ਦੇਸ਼ 'ਚ ਚੱਲ ਰਹੇ ਵੱਡੇ ਕਿਸਾਨ ਅੰਦੋਲਨ ਦੌਰਾਨ ਬਾਲੀਵੁੱਡ ਐਕਟਰੈਸ Kangna Ranaut ਨੇ ਇੱਕ ਪੰਗੇ ਵਾਲਾ ਟਵੀਟ ਕੀਤਾ। ਹਾਲਾਂਕਿ ਬਾਅਦ 'ਚ ਡਿਲੀਟ ਵੀ ਕਰ ਦਿੱਤਾ, ਪਰ ਇਸ ਟਵੀਟ ਤੇ ਜੰਮ ਕੇ ਬਵਾਲ ਅਜੇ ਤੱਕ ਵੀ ਹੋ ਰਿਹਾ ਹੈ ਤੇ ਕੰਗਨਾ ਨੂੰ ਲੀਗਲ ਨੋਟਿਸ ਭੇਜਿਆ ਗਿਆ ਹੈ। ਇਹ ਟਵੀਟ ਕੰਗਨਾ ਨੇ ਚਾਹੇ ਡਿਲੀਟ ਕਰ ਦਿੱਤਾ, ਪਰ ਇਸ 'ਚ ਜੋ ਲਿਖਿਆ ਗਿਆ ਸੀ ਉਸ ਤੇ ਅਜੇ ਵੀ ਪੰਜਾਬੀਆਂ ਦਾ ਗੁੱਸਾ ਸ਼ਾਂਤ ਨਹੀਂ ਹੋਇਆ। ਕੰਗਨਾ ਨੂੰ ਲੀਗਲ ਨੋਟਿਸ ਭੇਜਿਆ ਗਿਆ ਹੈ ਤੇ ਮੰਗ ਇਹ ਹੀ ਕਿ ਉਹ ਆਪਣੀ ਲਿਖੀ ਗੱਲ ਲਈ ਮਾਫੀ ਮੰਗੇ।
Kangna Ranaut ने जो एक ट्वीट अपने हैंड, ट्वीटिंग हैंडल पर पोस्ट किया, उसमें उन्होंने कहा कि ये वो ही माता हैं जो बिल्की बानो जी हैं, जो सी ए के प्रोटेस्ट में थी, जिनको टाइम्स ने अपने जो हंड्रेड जो पीपल्स होते हैं उनमें जगह दी थी। और उन्होंने सबसे ख़तरनाक बात उसमें ये थी कि उन्होंने ये कहा कि ये दादी जो अम्मा है ये अवेलेबल है सौ सौ रुपये में। तो इससे उन्होंने जितनी भी प्रोटेस्ट कर रही औरतें हैं, जहाँ हमारे देश की जितनी भी माताएं हैं, चाहे उसमें बिल्की बानो माता जी हों जहाँ हमारे महेंद्र कौर जी हों जो किसान एजिटेशन में थे, जो ब्लॉक संगत बठिंडा के रहने वाले हैं, उनका सभी का उन्होंने अपमान किया। उस बात को के ऊपर संज्ञान लेते हुए, एक्शन लेते हुए हमने उनको एक लीगल नोटिस भेजा जो दो दिन पहले भेजा गया और देखा कि उनका ट्वीट है जो है वो तो डिलीट हो चुका है। और हमने नोटिस में ये डिमांड करी है कि आप सात दिन के अंदर अंदर अपनी अपोलोजाई टेंडर करें, अदरवाइज हम आपके खिलाफ डिफामेशन और जिसको आप मानहानि कहते हैं वो केस हम परस्यू करेंगे।
ਇੱਕ ਪਾਸੇ ਕਿਸਾਨਾਂ ਦੇ ਅੰਦੋਲਨ ਨੂੰ ਪੂਰਾ ਸਪੋਰਟ ਮਿਲ ਰਿਹਾ ਹੈ, ਉਧਰ ਕੰਗਨਾ ਦੀ ਟਵੀਟ ਦੀ ਖਾਸੀ ਫਜ਼ੀਹਤ ਹੋਈ। ਕੰਗਨਾ ਦਾ ਪੂਰਾ ਟਵੀਟ ਤੁਸੀਂ ਵੀ ਪੜ੍ਹੋ, ਜਿਸ ਤੇ ਤਕਰੀਬਨ ਹਰ ਪੰਜਾਬੀ ਨੇ ਕੜਾ ਇਤਰਾਜ਼ ਜਤਾਇਆ। ਇਹ ਉਹੀ ਦਾਦੀ ਹੈ ਜਿਸ ਨੂੰ ਟਾਈਮਸ ਮੈਗਜ਼ੀਨ 'ਚ ਸਭ ਤੋਂ ਤਾਕਤਵਰ ਭਾਰਤੀ ਦੱਸਿਆ ਗਿਆ ਤੇ ਹੁਣ ਇਹ ਸੌ ਰੁਪਏ 'ਚ ਮਿਲ ਜਾਏਗੀ। ਪਾਕਿਸਤਾਨ ਦੇ ਪੱਤਰਕਾਰਾਂ ਨੇ ਇੰਟਰਨੈਸ਼ਨਲ ਪੀਆਰ ਨੂੰ ਭਾਰਤ ਦੇ ਸ਼ਰਮਨਾਕ ਤਰੀਕੇ ਨਾਲ ਹਾਇਰ ਕਰ ਲਿਆ ਹੈ। ਸਾਨੂੰ ਆਪਣੇ ਲੋਕਾਂ ਦੀ ਜ਼ਰੂਰਤ ਹੈ ਜੋ ਕੌਮਾਂਤਰੀ ਪੱਧਰ ਤੇ ਆਵਾਜ਼ ਚੁੱਕ ਸਕਣ। ਹੁਣ ਉਸ ਬੇਬੇ ਨੂੰ ਮਿਲੋ ਜਿਨ੍ਹਾਂ ਦੀ ਫੋਟੋ ਲਾ ਕੰਗਨਾ ਨੇ ਟਵੀਟ ਕੀਤਾ ਸੀ ਤੇ ਲਿਖਿਆ ਸੀ ਸੌ ਰੁਪਏ 'ਚ ਇਹ ਲੋਕ ਮਿਲ ਜਾਂਦੇ ਨੇ। ਬੇਬੇ ਨੇ ਵੀ ਕੰਗਨਾ ਨੂੰ ਜਵਾਬ ਦਿੱਤਾ, ਕਿਉਂਕਿ ਉਮਰ ਦੀ ਇਸ ਦਹਿਲੀਜ਼ ਤੇ ਪਹੁੰਚੀ ਮਹਿੰਦਰ ਕੌਰ ਨੇ ਆਪਣੀ ਹੱਥੀਂ ਖੇਤੀ ਕੀਤੀ। ਮਿੱਟੀ 'ਚ ਮਿੱਟੀ ਹੋਈ ਇਹ ਬੇਬੇ ਖੇਤੀ 'ਚ ਹੀ ਰੁੱਝ ਕੇ ਕੁੱਬੀ ਹੋ ਗਈ। ਇਸ ਲਈ ਕਿਵੇਂ ਇਸ ਤਰ੍ਹਾਂ ਦੇ ਸ਼ਬਦ ਕੋਈ ਬਰਦਾਸ਼ਤ ਕਰ ਜਾਂਦਾ।
ਮੇਰੇ ਬਾਰੇ ਇੱਥੇ ਰੱਖ ਲਾ ਕੇ ਕੋਈ ਬੁੜੀ ਸੌ ਰੁਪਇਆ ਲਾਉਂਦੀ ਇੱਥੇ ਤੇ ਰੌਲਾ ਪੈ ਗਿਆ ਸਾਰੇ ਪਿੰਡ 'ਚ, ਸਾਰੇ ਇੱਥੇ ਅਸਲੇ ਭਾਰ ਚੱਕ ਕੇ ਸੌ ਰੁਪਇਆ। ਇਹ ਤੇਰਾ ਭਲਾ ਹੋ ਜਾਏ ਜੀ ਦਾ, ਸੌ ਰੁਪਇਆ ਮੇਰੇ ਕਿਸ ਕੰਮ ਆਊਗਾ? ਮੇਰਾ ਭਾਵੇਂ ਦਸ ਹਜ਼ਾਰ ਦਾ ਨੁਕਸਾਨ ਹੋ ਜੇ ਤੇ ਨਰਮਾ ਚੁੱਕ ਕੇ ਮੇਰਾ ਕੋਈ ਭਾਵੇਂ ਆਪਦੇ ਘਰੋਂ ਲੈ ਜੇ ਰੱਖ ਲਾ, ਤੇ ਵੀ ਮੈਂ ਉੱਥੇ ਸੌ ਰੁਪਏ ਪਿੱਛੇ ਜਾਊਂਗੀ? ਮੈਨੂੰ ਫਸਲ ਨਹੀਂ ਲੋੜੀ ਦੀ। ਗਲਤ ਬੋਲਦੀ ਹੈ, ਇਸ ਤਰ੍ਹਾਂ ਨਾ ਬੋਲੇ ਮੈਨੂੰ।
ਪੰਜਾਬ ਦਿੱਲੀ ਦੀਆਂ ਬਰੂਹਾਂ ਤੇ ਬੈਠਾ ਹੈ। ਮੋਦੀ ਸਰਕਾਰ ਵੱਲੋਂ ਲਿਆਂਦੇ ਖੇਤੀ ਕਾਨੂੰਨ ਖਿਲਾਫ ਲੱਖਾਂ ਕਿਸਾਨਾਂ ਦੀ ਆਵਾਜ਼ ਕੇਂਦਰ ਸਰਕਾਰ ਨੂੰ ਵੀ ਪਰੇਸ਼ਾਨ ਕਰ ਰਹੀ ਹੈ। ਇਸ 'ਚ ਦਿਲਚਸਪ ਗੱਲ ਇਹ ਵੀ ਹੈ ਕਿ ਇਸ ਅੰਦੋਲਨ 'ਚ ਜ਼ਿਆਦਾਤਰ ਸੱਤਰ ਤੋਂ ਅੱਸੀ ਸਾਲ ਦੇ ਬਜ਼ੁਰਗ ਨੇ, ਜਿਨ੍ਹਾਂ ਨੇ ਪੂਰੀ ਉਮਰ ਖੇਤੀ ਕਰ ਹੰਢਾ ਦਿੱਤੀ ਤੇ ਹੁਣ ਪੀੜ੍ਹੀਆਂ ਨੂੰ ਬਚਾਉਣ ਲਈ ਸੰਘਰਸ਼ ਤੇ ਡਟੇ ਨੇ।